ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਵਲੌਗ 'ਚ। ਸੋ ਆਪਾਂ ਤੁਹਾਨੂੰ ਕੁਝ ਦਿਖਾਉਂਦੇ ਆ, ਨਿੱਕੇ ਨਿੱਕੇ ਬੱਚੇ, ਪਹਾੜੀ ਬਰਬਰੀ ਕਹਿ ਦਿੰਦੇ ਜਿਨ੍ਹਾਂ ਨੂੰ। ਚਲੋ ਆਪਾਂ ਤੁਹਾਨੂੰ ਸਾਰੀਆਂ ਬੱਕਰੀਆਂ ਵਿਖਾਉਂਦੇ, ਦੂਜੀ ਉਧਰਲੀ ਦਿਖਾਵਾਂਗੇ, ਪਰ ਪਹਿਲਾਂ ਮੈਂ ਇੱਧਰੋਂ ਸਟਾਰਟ ਕਰਦੀ ਹਾਂ, ਦਿਖਾਉਂਦੇ ਖੜ੍ਹ ਜਾ। ਆਹ ਸਭ ਤੋਂ ਛੋਟਾ ਹੈਗਾ ਟਿੱਡੂ, ਇਹਨਾਂ ਨੇ ਰੱਖ ਲਏ ਟਿੱਡੂ ਟਿੱਡੂ, ਠੀਕ ਹੈ। ਸਭ ਤੋਂ ਛੋਟਾ ਹੈਗਾ। ਆਹ ਹਲੇ ਥੋੜੇ ਵਾਹਵਾ ਗਏ, ਆਹ ਹਲੇ ਛੋਟਾ ਹੈਗਾ ਹਲੇ ਸਭ ਤੋਂ। ਆਹ ਸੂਣ ਵਾਲੀ ਆ, ਠੀਕ ਹੈ। ਇਹ ਤਾਂ ਬੱਚਾ ਹੀ ਆ ਹਲੇ। ਆ ਵੀ ਸੂਣ ਵਾਲੀ ਆ, ਉਹ ਵੀ ਸੂਣ ਵਾਲੀ ਆ, ਉਹ ਵੀ ਸੂਣ ਵਾਲੀ ਆ। ਉਹ ਜਿਹੜੇ ਦੋ ਬੱਚੇ ਆ, ਉਹ ਜਿਹੜੀ this one, this one, ਇਹਦੇ ਹੈਗੇ ਉਹ ਦੋਵੇਂ ਬੱਚੇ ਆ ਜਿਹੜੇ ਉਹ ਬਾਹਰ ਫਿਰਦੇ ਆ ਛੋਟੇ। ਦੇਖੋ, ਉਧਰਲੀ ਸਾਈਡ ਮੇਲ ਆ ਗਿਆ। ਆ ਸੂਣ ਵਾਲੀ ਆ ਹਲੇ। ਮੈਂ ਸੋਚਿਆ ਅੱਜ ਇਹਨਾਂ ਨਾਲ ਵੀਡੀਓਜ਼ ਬਣਾਈਆਂ ਜਾਣ। ਤਾਂ ਇਹਨਾਂ ਨੂੰ ਐ ਹੋਇਆ ਪਿਆ ਕਿ ਵੀ ਇਹ ਕਿਉਂ ਆਏ ਅੰਦਰ। ਕਿਆ ਸਾਜ਼ਿਸ਼ਾਂ ਲੱਗੀਆਂ ਨਸ਼ੇੜੀ ਦਿਲ ਨੂੰ। ਹਾਂ ਵੀ ਅਬਦੁਲ, ਕਿਵੇਂ ਆ? ਇਹ ਤਾਂ ਡਰ ਜਾ ਲੱਗਦਾ। ਪਹਿਲਾਂ ਇੱਧਰ ਬੀਟਲ ਹੁੰਦੇ ਸੀਗੇ, then ਉਦੋਂ ਬਾਅਦ ਚ ਇੱਧਰ ਬਰਬਰੀ ਸ਼ਿਫਟ ਕਰਤੀਆਂ। ਉਹ ਸਭ ਤੋਂ ਨਿੱਕਾ, ਸਭ ਤੋਂ ਨਿੱਕਾ ਜਿਹੜਾ, ਇਹ ਮੈਨੂੰ ਵੱਧ Cute ਲੱਗਦਾ। ਚਲੋ ਭੱਜ ਲੈਣ ਦੇ ਵਿਚਾਰੇ ਨੂੰ। ਆਇਓ ਰੇ, ਆਇਓ ਬੱਚੂ। ਇਹਨਾਂ ਦਾ ਪਤਾ ਹੀ ਨਹੀਂ ਲੱਗਦਾ, ਕਦੇ ਕਿਹੜੀ ਥੱਲੇ ਬਹਿ ਜਾਂਦੇ, ਕਦੇ ਕਿਹੜੀ ਥੱਲੇ। ਓਏ, ਲੱਗ ਪਿਆ ਦੁੱਧ ਚੁੰਘਣ। ਉਹ ਥਣਾਂ ਇਹਨੂੰ ਮੂੰਹ ਮਰੀ ਜਾਂਦਾ। ਓਏ ਓਏ ਓਏ, ਨਾ ਨਾ ਨਾ। ਆਇਓ, ਆਇਓ, ਅੰਦਰ ਚੱਲੀਏ। ਇਹ ਸਾਰੇ ਵੀ ਇਦਾਂ ਹੀ ਅੰਦਰ ਆ ਜਾਣਗੇ। ਸਭ ਤੋਂ Cute ਲੱਗੀ ਇੱਕ ਇੱਥੇ ਪੱਠ ਸੀ, ਕਿੱਧਰ ਗਈ? ਖੜ ਜਾਓ, ਦੂਜੀ ਵੱਡੀ ਪੱਠ ਕਿੱਧਰ ਗਈ? ਆ ਖੜੀ। ਚੀਜ਼, ਇਹਦੀ ਅੱਖਾਂ ਚੈੱਕ ਕਰੋ, ਪਰ ਇਹ ਹੱਥ ਨਹੀਂ ਆਉਂਦੀ, ਇਹਦੀਆਂ ਅੱਖਾਂ ਦਿਖਾਉਣੀਆਂ ਮੈਂ ਤੁਹਾਨੂੰ। ਆਇਆ, ਡਰਦੀ ਬਹੁਤ ਆ ਇੱਕ ਤਾਂ।
ਚੀਚੀ, ਇਹ ਚੀਚੀ, ਇਹਦਾ ਨਾਂ ਚੀਚੀ ਆ, ਇਹਦਾ ਨਾਂ ਟਿੱਡੂ ਆ, ਇਹਦਾ ਨਾਂ ਮਿੱਡੂ ਆ। ਹਾਏ। ਫਾਰਮਰਸ ਨੂੰ ਵੈਸੇ ਨਾਲ ਨਾਲ ਬੱਕਰੀਆਂ ਦਾ ਆਪਣਾ ਸਟਾਰਟ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਾ ਨਾ ਤਾਂ ਕੋਈ ਇੰਨਾ ਜ਼ਿਆਦਾ ਖਰਚਾ ਹੁੰਦਾ ਹਨਾ, ਤੇ ਬਸ ਇਹ ਪਸ਼ੂਆਂ ਦੇ ਨਾਲ ਹੀ ਪਲੀ ਜਾਂਦੀਆਂ ਇਹ ਵੀ। ਸਾਡੇ ਵੈਸੇ ਕਾਫੀ ਰੱਖੀਆਂ ਹੋਈਆਂ ਆਪਣੇ। ਸੋ ਐਂਡ ਕਰਦੇ ਹਾਂ ਆਪਾਂ ਵਲੌਗ the, then next vlog ਚ ਮਿਲਾਂਗੇ ਜਦੋਂ ਵੱਡੇ ਵੱਡੇ ਹੋ ਗਏ ਮਾੜੇ ਮਾੜੇ ਹੋਰ। ਇੱਧਰ ਆ ਬਾਈ। ਇਹ ਮਾਸੀ ਤਾਂ ਮਾਸੀ ਹੁੰਦੀ ਆ, ਮਗਰ ਮਗਰ ਫਿਰਦੇ ਵੀ ਚੱਲੋ ਉਧਰ। ਆ ਇੱਕ ਰਹਿ ਗਿਆ, ਇਹਨੂੰ ਵੀ ਲੈ ਜਾ ਉਧਰ। ਟਿੱਡੂ। ਆ ਨਹੀਂ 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 ਨਹੀਂ, ਗਿਰਨਾ ਜੇ, ਨਾ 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 ਪੁੱਤ ਨਾ। ਹਾਰਟ ਬੀਟ ਵਧੀ ਪਈ ਆ। ਦੂਜਿਆਂ ਨੂੰ ਐ ਹੋਈ ਜਾਂਦਾ ਪਤਾ ਨਹੀਂ ਕੀ ਕਰੀ ਜਾਂਦੇ, ਸੌਰੀ ਝਾਕੀ ਜਾਂਦੇ। Vlogging, vlogging, nothing else. ਲਓ ਉਤਰੋ, ਬਾਏ।